ਨੇ ਫਿਰ ਤੀਸਰੀ ਧਾਰਾ ਪ੍ਰਗਟ ਹੋਈ, ਉਹਨੂੰ ਤ੍ਰਿਵੇਣੀ ਦਾ ਸਥਾਨ ਕਹਿੰਦੇ ਆ। ਕਲਪੇ ਬਰਛੇ ਨਾਲ ਇਹ ਵੀ ਜੁੜੀ ਹੋਈ ਸਾਖੀ ਹੈ। ਜਦੋਂ ਆਪ ਕੇਸਗੜ੍ਹ ਸਾਹਿਬ ਦਰਸ਼ਨ ਕਰਦੇ ਹੋ ਸ਼ਾਮ ਨੂੰ, ਉੱਥੇ ਸੰਖੇਪ ਵਿੱਚ, ਜਿਹੜਾ ਵਿਸਥਾਰਪੂਰਵਕ ਸਮਾਂ ਨਹੀਂ ਹੁੰਦਾ, ਪਰ ਫਿਰ ਵੀ ਸੰਖੇਪ ਵਿੱਚ ਵੀ ਬਹੁਤ ਕੁਝ ਦੱਸਦੇ। ਤੇ ਸਾਧ ਸੰਗਤ ਜੀ, ਉਸ ਬਰਛੇ ਦੇ ਉੱਤੇ ਭਾਈ ਉਦੇ ਸਿੰਘ ਸਾਹਿਬ ਜੀ ਨੂੰ ਮਹਾਰਾਜ ਨੇ ਆਖਿਆ, ਬਰਛਾ ਦਿੱਤਾ, ਆਖਿਆ ਭਾਈ ਉਦੇ ਸਿੰਘ, ਇਸ ਬਰਛੇ ਤੇ ਇਸ ਕੇਸਰੀ ਚੰਦ ਦਾ ਸਿਰ ਟੰਗ ਕੇ ਲਿਆ। ਮਹਾਰਾਜ ਜੀ ਦਾ ਉਹ ਕਲਪਾ ਬਰਛਾ ਕਈ ਵਾਰੀ ਹੋਣ ਵਾਲੇ ਜਿਹੜੇ ਸੋਚਦੇ ਆ ਸਾਧ ਸੰਗਤ ਜੀ, ਅਫਸੋਸ ਕਿ ਉਹਨਾਂ ਨੂੰ ਪਤਾ ਨਹੀਂ ਸਾਡੇ ਪੁਰਖੇ ਲੜਦੇ ਕਿਵੇਂ ਰਹੇ। ਕਹਿੰਦੇ ਵੇਖੋ ਜੀ, ਤੀਰ ਕਮਾਨ ਪਕੜਿਆ ਕਿਵੇਂ, ਗਾਤਰੇ ਦੀ ਕਿਰਪਾਨ ਕਿਵੇਂ ਸੀ ਪਕੜ ਲਈ, ਤੇ ਬਰਛਾ ਨਾਲ ਕਿਵੇਂ ਫੜਿਆ ਸੀ, ਤੇ ਢਾਲਾ ਕਿਵੇਂ ਪਾਇਆ ਫੜ ਲਿਆ ਸੀਗਾ, ਇਹ ਇੰਨੀਆਂ ਚੀਜ਼ਾਂ ਕਿਵੇਂ ਫੜ ਲਈਆਂ, ਐਵੇਂ ਝੂਠ ਮਾਰੀ ਜਾਂਦੇ। ਉਹਨਾਂ ਨੂੰ ਮਨ ਦੇ ਅੰਦਰ ਖਿਆਲ ਆਉਂਦਾ ਕਿ ਇੰਨੇ ਸ਼ਸਤਰ ਇਕੱਠੇ ਫੜੇ ਨਹੀਂ ਜਾਂਦੇ। ਪਰ ਸਾਧ ਸੰਗਤ ਜੀ, ਜਦੋਂ ਘੋੜੇ ਤੇ ਸਵਾਰੀ ਕਰਦੇ ਸੀ ਨਾ ਸਿੰਘ, ਜਿਹੜੇ ਬਰਛੇ ਆ ਨਾ, ਇਹ ਘੋੜੇ ਦੀ ਕਾਠੀ ਨਾਲ ਇਹੋ ਜਿਹੇ ਸਕੰਜੇ ਲੱਗੇ ਹੁੰਦੇ ਸੀ ਜਿਨ੍ਹਾਂ ਵਿੱਚ ਬਰਛੇ ਲਾ ਲਏ ਜਾਂਦੇ, ਤੇ ਜਿਹੜਾ ਕਮਾਨ ਹੈ ਇਹ ਮੋਢੇ ਗਾਤਰੇ ਕਰ ਲਿਆ ਜਾਂਦਾ ਸੀ, ਬੰਦੂਕ ਵੀ ਗਾਤਰੇ ਪਈ ਹੁੰਦੀ ਸੀ, ਅਨੰਤ ਸ਼ਸਤਰ ਹੁੰਦੇ ਸੀ। ਯੁੱਧ ਦੇ ਵਿੱਚ ਕੋਈ ਚੀਜ਼ ਲੈਣ ਥੋੜ੍ਹੋ ਕਿਤੇ ਜਾਣਾ, ਜਿਹੜਾ ਸ਼ਸਤਰ ਨਕਾਰਾ ਹੋ ਗਿਆ ਉਹਨੂੰ ਸੁੱਟ ਕੇ ਦੂਸਰਾ ਚੱਕ ਲੈਂਦੇ ਸੀ। ਕਿਰਪਾਨਾਂ ਵੀ ਟੁੱਟ ਜਾਂਦੀਆਂ ਸੀ, ਕਬਜ਼ੇ ਹੱਥਾਂ ਵਿੱਚ ਰਹਿ ਜਾਂਦੇ ਸੀ, ਤੇ ਫਿਰ ਦੂਸਰਾ ਸ਼ਸਤਰ ਕਿਹਦੇ ਕੋਲ ਲੈ ਕੇ ਜਾਣਾ, ਕਿਸੇ ਕੋਲ ਲੈਣ ਜਾਣਾ, ਉਦੋਂ ਗਾਤਰੇ 'ਚ ਪਿਆ ਸ਼ਸਤਰ ਖਿੱਚ ਲਈਦਾ ਸੀ। ਜਿਵੇਂ ਬਾਬਾ ਅਜੀਤ ਸਿੰਘ ਸਾਹਿਬ ਦੇ ਸਾਰੇ ਸ਼ਸਤਰ ਮੁੱਕ ਗਏ ਸੀ ਜਿਹੜਾ ਚਮਕੌਰ ਸਾਹਿਬ ਦੇ ਮੈਦਾਨੇ ਜੰਗ ਦੇ ਅੰਦਰ ਆਪ ਦੇ ਹੱਥਾਂ ਵਿੱਚ ਫੜੀਆਂ ਹੋਈਆਂ ਸ੍ਰੀ ਸਾਹਿਬਾਂ ਵੀ ਥੰਮ ਦੇ ਗਈਆਂ ਸੀ, ਕਬਜ਼ੇ ਹੱਥ ਵਿੱਚ ਰਹਿ ਗਏ ਸੀ। ਉਦੋਂ ਗਾਤਰੇ ਪਈ ਹੋਈ ਕਟਾਰ ਖਿੱਚ ਕੇ ਕਈਆਂ ਮੁਗਲਾਂ ਦੇ ਪੇਟ ਪਾੜ ਦਿੱਤੇ। ਸੂਰਮੇ ਕੋਲ ਸ਼ਸਤਰ ਅਨੰਤ ਹੋਣੇ ਚਾਹੀਦੇ ਜਿੰਨਾ ਕਿਸੇ ਦਾ ਸਰੀਰ ਭਾਰ ਚੱਕ ਸਕੇ। ਤੇ ਸਾਧ ਸੰਗਤ ਜੀ, 1.5-1.5 ਮਣ ਕੱਚੇ ਦਾ, 2.5-2.5 ਮਣ ਕੱਚੇ ਦਾ ਕਮਰ ਕੱਸਾ ਬਾਬਾ ਦੀਪ ਸਿੰਘ ਸਾਹਿਬ ਦਾ, ਬਾਬਾ ਗੁਰਬਖਸ਼ ਸਿੰਘ ਸਾਹਿਬ ਦਾ, ਜਿਨ੍ਹਾਂ ਸਾਡੇ ਪੁਰਖਿਆਂ ਦੇ ਸ਼ਸਤਰਾਂ ਦੇ ਦਰਸ਼ਨ ਅੱਜ ਤਖਤਾਂ ਤੇ ਕਰਾਏ ਜਾਂਦੇ। ਸੋ ਭਾਈ ਉਦੇ ਸਿੰਘ ਸਾਹਿਬ ਜੀ ਨੇ ਜਦੋਂ ਦੂਰੋਂ ਸਾਧ ਸੰਗਤ ਜੀ ਵੇਖਿਆ ਕਿ ਕੇਸਰੀ ਚੰਦ ਰਾਜਾ ਮੇਰੀ ਪਕੜ ਥੱਲੇ ਆ ਗਿਆ, ਮੇਰੀ ਮਾਰ ਥੱਲੇ ਆ ਗਿਆ, ਹੁਣ ਰਾਜਾ ਅੱਗੇ ਤਾਂ ਖਲੋਤਾ ਨਹੀਂ ਸੀ ਹੋਣਾ, ਉਹ ਸੈਨਾ ਵਿੱਚ ਪਿੱਛੇ ਖਲੋਤਾ ਹੈ, ਤੇ ਘੋੜਿਆਂ ਦੀ ਸੈਨਾ ਲੈ ਕਰਕੇ ਲੋਹਗੜ੍ਹ ਦੇ ਉੱਤੇ ਹਮਲਾਵਰ ਹੋਇਆ। ਤੇ ਘੋੜਿਆਂ ਦੀ ਜਿੰਨੀ ਸੈਨਾ ਸੀ ਨਾ ਭਾਈ ਉਦੇ ਸਿੰਘ ਸਾਹਿਬ ਦੇ ਅੱਗੇ, ਆਪਣੀ ਸ੍ਰੀ ਸਾਹਿਬ ਨਾਲ ਉਹਨੂੰ ਚੀਰਦੇ ਹੋਏ ਅੱਗੇ ਵਧੇ। ਜਿਹੜਾ ਕੋਈ ਅੱਗੇ ਆਇਆ ਕਿਰਪਾਨ ਦੀ ਭੇਟ ਚੜ੍ਹ ਗਿਆ ਪਹਾੜੀਆ। ਤੇ ਇਸ ਦੇ ਕੇਸਰੀ ਚੰਦ ਰਾਜੇ ਦੇ ਜਦੋਂ ਆਇਆ, ਉਹਨੇ ਵੇਖਿਆ ਕਿ ਇਹ ਤਾਂ ਮੇਰੇ ਵੱਲ ਨੂੰ ਸਿੰਘ ਵਾਧਾ ਆ ਰਿਹਾ, ਉਹਨੇ ਕਮਾਨ ਦੇ ਉੱਤੇ ਤੀਰ ਚਾੜ੍ਹ ਕੇ ਭਾਈ ਉਦੇ ਸਿੰਘ ਸਾਹਿਬ ਵੱਲ ਛੱਡਿਆ। ਇੰਨੀ ਤੇਜ਼ੀ ਨਾਲ ਘੋੜਾ ਅੱਗੇ ਵਧ ਰਿਹਾ ਸੀ ਕਿ ਭਾਈ ਉਦੇ ਸਿੰਘ ਸਾਹਿਬ ਨੇ ਉਹ ਆਉਂਦਾ ਹੋਇਆ ਛੁੱਟਿਆ ਹੋਇਆ ਤੀਰ ਜਿਹੜਾ ਸੀ ਨਾ, ਉਹਦੇ ਤੋਂ ਆਪਣਾ ਆਪ ਬਚਾ ਲਿਆ। ਜਿੰਨੇ ਚਿਰ ਨੂੰ ਦੂਸਰਾ ਤੀਰ ਅਜੇ ਸਿੰਝ ਹੀ ਰਿਹਾ ਸੀ ਕਿ ਜਾ ਕੇ ਸਾਧ ਸੰਗਤ ਜੀ ਸ੍ਰੀ ਸਾਹਿਬ ਦਾ ਵਾਰ ਉਹਦੀ ਗਰਦਨ ਤੇ ਚਲਾ ਦਿੱਤਾ ਤੇ ਉਹਦਾ ਸਿਰ ਜਿਹੜਾ ਸੀ ਕੱਦੂ ਵਾਂਗ ਲਾਹ ਕੇ ਧਰਤੀ ਤੇ ਸਿੱਟ ਲਿਆ।
ਫਿਰ ਵੇਖੋ ਕਿ ਕਿੰਨੀ ਕਿੰਨੀ ਦਲੇਰੀ ਹੋਊਗੀ ਸੂਰਬੀਰ ਦੀ। ਇਹ ਤਾਂ ਮਾਰ ਦਿੱਤਾ ਦੁਸ਼ਮਣ, ਸਿਰ ਤਾਂ ਕੱਟਿਆ ਹੀ ਗਿਆ, ਤੇ ਜਿੱਥੇ ਗੋਲੀ ਮੀਂਹ ਵਾਂਗ ਵਰ ਰਹੀ, ਤੀਰ ਸਰ ਸਰ ਕਰਦੇ ਚੱਲ ਰਹੇ ਸੀ। ਬੇਖੌਫ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਆਗਿਆ ਦਾ ਪਾਲਣ ਹੋ ਗਿਆ। ਜਿਹਨੂੰ ਕੋਈ ਤੀਰ ਗੋਲੀਆਂ ਦਾ ਖੌਫ ਨਹੀਂ, ਭਾਈ ਉਦੈ ਸਿੰਘ ਸਾਹਿਬ ਨੂੰ ਸਿਰ ਕੱਟ ਦਿੱਤਾ ਗੇਂਦ ਵਾਂਗ, ਸਿਰ ਜਿਹੜਾ ਸੀ ਧੜ ਤੋਂ ਲੱਥ ਕੇ ਧਰਤੀ ਤੇ ਡਿੱਗ ਗਿਆ। ਤੇ ਕਵੀਰਾਜ ਨੇ ਉੱਥੇ ਲਿਖਿਆ, ਉਹਦਾ ਧੜ ਜਿਹੜਾ ਸੀ ਘੋੜੇ ਤੋਂ ਲੁੜਕ ਗਿਆ ਤੇ ਕਮਾਨ ਉਵੇਂ ਹੀ ਹੱਥ ਵਿੱਚ ਫੜੀ ਰਹਿ ਗਈ ਧੜ ਤੋਂ। ਤੇ ਭਾਈ ਉਦੈ ਸਿੰਘ ਸਾਹਿਬ ਨੇ ਸ੍ਰੀ ਸਾਹਿਬ ਗਾਤਰੇ ਕੀਤੀ, ਜਿਹਨੂੰ ਸਾਧ ਸੰਗਤ ਜੀ ਰੋਜ਼ ਦਾ ਅਭਿਆਸ ਨਾ ਹੋਵੇ, ਉਹਨੂੰ ਤਾਂ ਮਿੰਟ ਡੇਢ ਮਿੰਟ ਸ੍ਰੀ ਸਾਹਿਬ ਹੀ ਮਿਆਨ ਚ ਪਾਉਣ ਨੂੰ ਲੱਗ ਜਾਂਦੀ। ਸਰ ਕਰਦੀ ਸ੍ਰੀ ਸਾਹਿਬ ਗਾਤਰੇ ਪਾਈ ਹੋਊਗੀ ਇੱਕ ਸਕਿੰਟ 'ਚ ਅੱਖ ਦੇ ਠੋਰ ਨਾਲ। ਤੇ ਕਾਠੀ ਦੇ ਸਕੰਜੇ ਚੋਂ ਖਿੱਚਿਆ ਕਲਪਾ ਬਰਛਾ, ਡਿੱਗਿਆ ਉਹਦਾ ਸਿਰ, ਜਿਵੇਂ ਨਿਹੰਗ ਸਿੰਘ ਕਿੱਲਾ ਟੁੱਟਦੇ ਆ ਨਾ ਘੋੜੇ ਨੂੰ ਭਜਾ ਕਰਕੇ, ਘੋੜੇ ਨੂੰ ਚੱਕਰ ਦੋਸ਼ ਵਿੱਚ, ਸਾਧ ਸੰਗਤ ਜੀ, ਉਹ ਚੱਕਰ ਦੋਸ਼ ਤੇ ਹੁੰਦਾ, ਘੋੜਾ ਘੁਮਾ ਕੇ ਸਿੱਟ ਦਿੰਦਾ ਹੈ। ਕਵਾਇਦ ਕਰਨਾ ਵੀ ਕਹਿੰਦੇ ਆ। ਦੁਨੀਆ ਨੇ ਰੂਏ ਜ਼ਮੀਨ ਨੇ ਕੋਈ ਐਸਾ ਸੂਰਮਾ ਪੈਦਾ ਨਹੀਂ ਕੀਤਾ ਜਿਹੜਾ ਤਲੀ ਤੇ ਸਿਰ ਰੱਖ ਕੇ ਲੜ ਸਕੇ, ਪਰ ਅੱਜ ਕੁੱਲ ਕਾਇਨਾਤ ਵਿੱਚ ਅਵਲ ਮੁਰਸ਼ਿਦ ਗੁਰੂ ਗੋਬਿੰਦ ਸਿੰਘ ਦੇ ਆਪਣੇ ਨੂੰ ਜਾਓ ਮੌਤ ਨੂੰ ਜਿੱਤਣ ਵਾਲਾ ਸੂਰਮਾ ਵੀ ਪੈਦਾ ਕਰ ਦਿੱਤਾ। ਇਹ ਉਸ ਕਲਗੀਧਰ ਦੀ ਬਰਕਤ ਕਿਸ ਮੁਖ ਕਰਨ ਕਾਰਨ ਸਮਰੱਥ ਗੁਰੂ, ਤੇਰੀ ਕਿੰਨੀ ਕੁ ਵਡਿਆਈ ਕਰਾਂ, ਤੂੰ ਜੋ ਚਾਹੇ ਕਰ। ਸਮਾਂ ਮੁੱਕ ਜਾਂਦਾ ਹੈ, ਵਿਚਾਰ ਦੇ ਲਈ ਸ਼ਬਦ ਮੁੱਕ ਜਾਂਦੇ ਨੇ, ਪਰ ਗੁਰੂ ਗੋਬਿੰਦ ਸਿੰਘ ਦੀ ਵਡਿਆਈ 10 ਲੱਖ ਫੌਜ ਦਾ ਜਰਨੈਲ ਖਵਾਜਾ ਮਨਹੂਸ ਜਦੋਂ ਸਾਹਮਣੇ ਆਇਆ, ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਧਾਰ ਨੂੰ ਵੇਖ ਕੇ ਤੇ ਖਵਾਜਾ ਮਨਹੂਸ ਦਾ ਛਾਤੀ ਦੀਵਾਰ। 10 ਲੱਖ ਦਾ ਜਰਨੈਲ ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਧਾਰ ਵੇਖ ਕੇ ਕਿਲੇ ਦੀ ਕੰਧ ਵੇਲੇ ਲੁਕ ਗਿਆ, ਡਰਦਾ ਬਾਹਰ ਨਿਕਲਿਆ। 10 ਲੱਖ ਫੌਜ ਨੂੰ ਕੱਢ ਕੇ ਭੱਲੇ ਤੋਂ ਤੀਰ 10 ਲੱਖ ਫੌਜ ਦੇ ਨਾਲ ਭਿੜਦਾ ਹੋਇਆ, ਮਿੱਟੀ 'ਚ ਮਿਟਾਉਂਦਾ ਹੋਇਆ, ਲੱਖਾਂ ਦਾ ਵਜੂਦ, ਲੱਖਾਂ ਦਾ ਧੁਰਾ ਖੋਜ ਮਿਟਾਉਂਦਾ ਹੋਇਆ, 10 ਲੱਖ ਦੇ ਘੇਰੇ ਨੂੰ ਏਦਾਂ ਤੋੜ।
ਵਾਹਿਗੁਰੂ ਜੀ ਕੀ ਫਤਿਹ।
ਜੇਕਰ ਸਿੰਘਾਂ ਦੀ ਗੇਮ ਵਧੀਆ ਲੱਗੀ ਹੋਵੇ, ਬਾਹਰ ਨਗਾਰਾ ਗੇਟ ਤੇ ਫੀਡਬੈਕ ਦੀ ਡਾਇਰੀ ਹੈ। ਗੱਤਕੇ ਬਾਰੇ ਜਰੂਰ ਕਮੈਂਟ ਕਰਕੇ ਜਾਣਾ। ਜੇਕਰ ਸਿੰਘਾਂ ਦਾ ਮਾਣ ਤਾਣ ਕਰਨਾ ਹੋਵੇ, ਆਪ ਜੀ ਕਰ ਸਕਦੇ ਹੋ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।